ਕਾਫੀ ਤਾਦਾਦ ਦੇ ਵਿੱਚ ਜੋ ਭਾਰੀ ਬਾਰਿਸ਼ ਹੋਈ, ਉਸ ਬਾਰਿਸ਼ ਦੇ ਬਾਵਜੂਦ ਵੀ ਖਨੌਰੀ ਬਾਰਡਰ ਤੇ ਲੰਗਰ ਕਹਿ ਸਕਦੇ ਹਾਂ ਚੌਵੀ ਘੰਟੇ ਚੱਲਦਾ ਹੋਇਆ ਦਿਖਾਈ ਦੇ ਰਿਹਾ ਹੈ। ਇਸ ਸਮੇਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅਤੇ ਨਾਲ ਗੱਲਬਾਤ ਵੀ ਕਰਾਂਗੇ, ਕਿਉਂਕਿ ਸਾਡੇ ਨਾਲ ਇੱਕ ਪਰਿਵਾਰ ਵੀ ਇਸ ਸਮੇਂ ਮੌਜੂਦ ਆ, ਜੋ ਪਰਿਵਾਰ ਇਸ ਸਮੇਂ ਵਿਦੇਸ਼ ਤੋਂ ਸਿੱਧਾ ਖਨੌਰੀ ਬਾਰਡਰ ਤੇ ਪਹੁੰਚਿਆ। ਇੱਥੇ ਇੱਕ ਪਾਸੇ ਲੰਗਰ ਦੀ ਸੇਵਾ ਚੱਲ ਰਹੀ ਹੈ, ਉੱਥੇ ਲੰਗਰ ਦੀ ਸੇਵਾ ਵੀ ਉਸ ਪਰਿਵਾਰ ਵੱਲੋਂ ਪੂਰੀ ਕੀਤੀ ਜਾ ਰਹੀ ਹੈ। ਭਾਈ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।
ਹਾਂਜੀ,
ਲੰਗਰ ਦੀ ਸੇਵਾ ਪੂਰੀ ਚੱਲ ਰਹੀ ਹੈ, ਤੁਸੀਂ ਗੱਲਬਾਤ ਕਰ ਰਹੇ ਸੀਗੇ ਕਿ ਵਿਦੇਸ਼ ਤੋਂ ਆਏ ਹੋ, ਤੁਹਾਡੇ ਮੈਸੇਜ, ਤੁਸੀਂ ਵਿਦੇਸ਼ ਜਾਣਾ, ਕੀ ਕੁਝ ਪੂਰੀ ਸਟੋਰੀ ਸੀਗੀ ਕਿ ਖਨੌਰੀ ਮੋਰਚੇ ਨੇ ਤੁਹਾਨੂੰ ਕਿਉਂ ਖਿੱਚ ਲਿਆ?
ਅਸਲ 'ਚ ਪਹਿਲੋਂ ਵੀ ਵੈਸੇ ਤਾਂ ਇੰਨਾ ਸੰਘਰਸ਼ ਪਹਿਲਾਂ ਵੀ ਆਉਂਦੇ ਆ ਜੀ, ਤੇ ਜਦੋਂ ਫਿਰ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਤਾ, ਮੈਂ ਤੇ ਪਹਿਲੋਂ ਰੁਕ ਗਿਆ ਸੀ ਜੀ, ਤੇ ਬੇਟੇ ਯਾਰੀ ਖਿੱਚ ਕਰਦੇ ਤੇ ਚਲ ਗਿਆ, ਤੇ ਫਿਰ ਮੈਂ ਟਿਕਟ ਕੈਂਸਲ ਕਰਵਾਤੀ ਆਪਣੀ, ਤੇ ਮੈਂ ਤੇ ਰੁਕ ਗਿਆ। ਤੇ ਬਾਅਦ ਚ ਫਿਰ ਡੱਲੇਵਾਲ ਸਾਹਿਬ ਨੇ ਜਦੋਂ ਮਰਨ ਵਰਤ ਰੱਖ ਲਿਆ ਤੇ ਕਹਿੰਦੇ ਫਿਰ ਮੈਂ ਵੀ ਮੁੜ ਆਉਣੀ ਆ, ਫਿਰ ਇਹ ਡੇਢ ਕੁ ਮਹੀਨਾ ਲਾ ਕੇ ਵਾਪਸ ਆ ਗਈ ਹੈ ਜੀ।
ਹੂੰ ਤੁਸੀਂ ਵੀ ਜਾਣੀ ਕਿ ਤੁਸੀਂ ਵੀ ਜਾਣਾ ਸੀ, ਦੋਨੇ ਸਾਰੇ ਪਰਿਵਾਰ ਨੇ ਜਾਣਾ ਸੀਗਾ, ਤੁਸੀਂ ਫਿਰ ਅੰਦੋਲਨ ਕਰਕੇ ਟਿਕਟ ਕੈਂਸਲ ਕਰਾਈ?
ਹਾਂ ਹਾਂਜੀ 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 ਬਿਲਕੁਲ ਜੀ। ਹਾਂ, ਅੰਦੋਲਨ ਕਰਕੇ ਟਿਕਟ ਕੈਂਸਲ ਕਰਾਤੀ ਜੀ ਅਸੀਂ, ਤੇ ਮੈਂ ਤਾਂ ਫਿਰ ਗਿਆ ਹੀ ਨਹੀਂ ਜੀ। ਮੈਂ ਤਾਂ ਪਹਿਲਾਂ ਲਾ ਕੇ ਆਇਆ, ਪਹਿਲਾਂ ਰਹਿ ਕੇ ਆਇਆ ਬਾਹਰ, ਕਿਉਂ ਬੱਚੇ ਮੇਰੇ ਦੋ ਆ, ਦੋਵੇਂ ਬਾਹਰ ਆ ਜੀ, ਤੇ ਅਸੀਂ ਦੋਵੇਂ ਜੀ ਇੱਥੇ ਆ। ਪੈਲੀ ਠੇਕੇ ਦਿੱਤੀ ਹੈ, ਪਰ ਤਿੰਨ ਚਾਰ ਸਾਲ ਤੋਂ ਡੰਗਰ ਕੋਈ ਰੱਖਿਆ ਨਹੀਂ, ਵਿਹਲੇ ਆ ਜੀ, ਬੱਚਿਆਂ ਕੋਲ ਰਹਿੰਦੇ ਜੀ ਅਸੀਂ ਲੰਬਾ ਸਮਾਂ, ਪਰ ਸੰਘਰਸ਼ ਥੋੜ੍ਹਾ ਜਿਹਾ ਉਸ ਤਰ੍ਹਾਂ ਦਾ ਮਾਹੌਲ ਬਣਨ ਕਰਕੇ ਫਿਰ ਸਾਨੂੰ ਇੱਥੇ ਆਉਣਾ ਪਿਆ ਜੀ ਵਾਪਸ। ਹਾਂਜੀ
ਤਾਂ ਹੁਣ ਸਿਰਫ ਸੰਘਰਸ਼ ਦੇ ਲੇਖੇ ਹੋ, ਲੰਗਰ ਦੀ ਸੇਵਾ ਕਰੀ ਜਾਂਦੇ ਹੋ, ਸੰਘਰਸ਼ ਯੋਗਦਾਨ ਪਾ ਰਹੇ ਹੋ।
ਹਾਂਜੀ ਬਿਲਕੁਲ ਜੀ। ਅਸਲ 'ਚ ਸਾਡਾ ਜਿਹੜਾ ਅਸੀਂ ਪੰਜਾਬ ਤੋਂ ਆਉਂਦੇ ਹਾਂ ਜੀ, ਪੰਜਾਬ ਦਾ ਭਾਰਤ ਨੂੰ ਖਾਸ ਕਰਕੇ ਬਚਾਉਣ ਵਿੱਚ ਪੰਜਾਬ ਦੇ ਸਾਡੇ ਵੱਡਿਆਂ ਵਡੇਰਿਆਂ ਬਹੁਤ ਖੂਨ ਰੋੜਿਆ ਜੀ। ਆਹ ਜਿਹੜਾ ਇਸ ਵੇਲੇ ਦਿਨ ਚੱਲ ਰਿਹਾ ਜੀ, ਇਹ ਸ਼ਹੀਦੀ ਦਿਨ ਗਿਣੇ ਜਾਂਦੇ ਆ ਜੀ ਸਾਡੇ ਜਿਹੜਾ ਹੱਕ ਹਫਤਾ ਜੀ। ਤੇ ਉਹਨਾਂ ਦੀ ਉਮਰ ਕੋਈ ਪੰਜ ਸਾਲ, ਸੱਤ ਸਾਲ, ਨੌ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਪਣਾ ਪੂਰਾ ਪੂਰਾ ਜੀਵਨ ਲੇਖੇ ਲਾਤਾ ਜੀ। ਐਂ ਦੋ ਚਾਰ ਘੰਟੇ ਵਾਸਤੇ ਆਉਣਾ ਜੀ ਇੱਥੇ। ਹਾਂਜੀ ਬਿਲਕੁਲ ਜੀ।
ਮੈਮ, ਤੁਹਾਡਾ ਕੀ ਨਾਮ ਹੈ ਜੀ?
ਰਾਜਵਿੰਦਰ।
ਕਿੰਨਾ ਸਮਾਂ ਲਾ ਕੇ ਆਏ ਹੋ ਬਾਹਰ? ਤੇ ਕਿਉਂਕਿ ਤੇ ਭਾਜੀ ਦੱਸ ਰਹੇ ਸੀਗੇ ਕਿ ਸਿੱਧਾ ਵਿਦੇਸ਼ ਤੋਂ ਇੱਥੇ।
ਡੇਢ ਦੋ ਮਹੀਨੇ ਲਾ ਕੇ ਆ ਗਏ ਤੇ ਫਿਰ ਇਹਨਾਂ ਨੇ ਵੀ ਜਾਣਾ ਸੀ ਤੇ ਗਏ ਨਹੀਂ, ਤੇ ਮੈਂ ਫਿਰ ਨਿਆਣੇ ਖਿੱਚ ਕਰਦੇ ਸੀ, ਫਿਰ ਮੈਂ ਕਰ ਦੋ ਤਿੰਨ ਮਹੀਨੇ ਲਾ ਕੇ ਤੇ ਆ ਗਈ।
ਹੂੰ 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 ਹੂੰ
ਫਿਰ ਮੈਂ ਧਰਨੇ ਸੇਵਾ ਕਰਦੇ ਆ।
ਕਹਿੰਦੇ ਕਹਿੰਦੇ ਵਿਦੇਸ਼ ਚਲਾ ਜਾਵੇ ਬੰਦਾ ਆਸੇ ਪਾਸੇ ਹੋ ਜਾਂਦਾ, ਵਾਪਸ ਨਹੀਂ ਆਉਂਦਾ। ਤੁਹਾਡੇ ਕੋਲ ਤਾਂ ਸਮਾਂ ਬਹੁਤ ਸੀ ਉੱਥੇ, ਤੁਹਾਨੂੰ ਵਾਪਸ ਆਉਣ ਦਾ ਕੀ ਕਾਰਨ ਰਿਹਾ?
ਆ ਆਹ ਸੇਵਾ ਤਾਂ ਲੱਭਣੀ ਨਹੀਂ ਮੁੜ ਕੇ।
ਹੂੰ
ਹਾਂ, ਦੂਜੇ ਕੰਮ ਤੇ ਸਾਰੇ ਹੋ ਜਾਣੇ ਆ, ਬੱਚਿਆਂ ਕੋਲੇ ਤੇ ਫਿਰ ਚਲੇ ਜਾਣਾ, ਤੇ ਆਪ ਸੇਵਾ ਨਹੀਂ ਲੱਭਣੀ ਫਿਰ।
ਹੂੰ ਅੰਦੋਲਨ ਦੇ ਵਿੱਚ ਯੋਗਦਾਨ ਪਾਉਣ ਵਾਸਤੇ।
ਹਾਂਜੀ।
ਹੂੰ ਬਸ ਸਾਰ ਬਾਕੀ ਸਾਰਾ ਪਰਿਵਾਰ ਬਾਹਰ ਹੈ ਜੀ?
ਹਾਂਜੀ, ਬਾਹਰ ਆ ਸਾਰੇ, ਦੋਵੇਂ ਬੱਚੇ ਬਾਹਰ ਆ ਤੇ ਬੇਟੀ ਵੀ ਆਈ ਆ।
ਹੂੰ ਹੂੰ ਤੇ ਤੁਸੀਂ ਦੋ ਜਣੇ ਇੱਥੇ ਰਹਿੰਦੇ ਹੋ, ਮੋਰਚੇ 'ਚ ਹੀ ਹੋਣਾ।
ਇੱਥੇ। ਹਾਂਜੀ, ਇੱਥੇ ਹੀ ਰਹਿੰਦੇ, ਵਾਹਵਾ ਚਿਰ ਹੋ ਗਿਆ।
ਹੂੰ ਤੁਹਾਨੂੰ ਇੱਥੇ ਹੁਣ ਕਿੰਨਾ ਟਾਈਮ ਹੋ ਗਿਆ ਜੀ? ਚਲੋ ਇਹ ਤਾਂ ਹੋਣਾ ਹੀ ਨਹੀਂ ਹੁਣ।
ਇਹ ਤੇ ਇਹਨਾਂ ਥੋੜ੍ਹਾ ਚਿਰ ਹੋਇਆ, ਮੈਨੂੰ ਤਾਂ ਢਾਈ ਤਿੰਨ ਮਹੀਨੇ ਹੋ ਚੱਲੇ ਜੀ ਇੱਥੇ ਹੀ ਆ ਜੀ, ਮੈਂ ਗਿਆ ਹੀ ਨਹੀਂ, ਪਿੰਡ ਨਹੀਂ ਗਿਆ ਜੀ।
ਇਹਨਾਂ ਨੂੰ।
ਅੱਛਾ, ਪਿੰਡ ਨਹੀਂ ਗੇੜਾ ਮਾਰਿਆ।
ਹਾਂਜੀ, ਕਿਤੇ ਆ ਕਿਤੇ ਇੱਕ ਅੱਧਾ ਦਿਨ ਜਾਣਾ ਪਵੇ, ਕੋਈ ਐਮਰਜੈਂਸੀ ਕੋਈ ਹੋਵੇ ਕੰਮ, ਨਹੀਂ ਤੇ ਮੈਂ ਜਾਂਦਾ ਹੀ ਨਹੀਂ, ਪਿੰਡ ਨਹੀਂ ਜਾਂਦਾ ਜੀ ਮੈਂ ਜੀ।
ਢਾਈ ਤਿੰਨ ਮਹੀਨੇ ਤੋਂ ਇੱਥੇ ਸੇਵਾ ਕਰ ਰਹੇ ਹੋ ਲੰਗਰ ਦੀ।
ਹਾਂਜੀ। ਹੂੰ
ਚੌਵੀ ਘੰਟੇ ਲੰਗਰ ਚੱਲਦਾ, ਕਿਉਂਕਿ ਬਾਰਿਸ਼ ਆ ਰਹੀ ਹੈ, ਬਾਰਿਸ਼ 'ਚ ਕਹਿੰਦੇ ਕਈ ਚੀਜ਼ਾਂ ਰੁਕ ਜਾਂਦੀਆਂ, ਲੰਗਰ ਨਹੀਂ ਰੁਕਿਆ ਕਹਿੰਦੇ।
ਅਸਲ 'ਚ ਸਰੀਰ ਦੀ ਲੋੜ, ਲੰਗਰ ਮੇਨ ਲੋੜ ਆ ਜੀ। ਇਸ ਵੇਲੇ ਪੂਰਾ ਜਿਹੜਾ ਕਾਰਪੋਰੇਟ ਸਿਸਟਮ ਹੈ ਜੀ, ਉਹ ਵੀ ਪੂਰਾ ਇਸ ਫੂਡ ਪ੍ਰੋਸੈਸਿੰਗ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਜੀ।
ਤੇ ਜੇ ਉਹ ਜਿਹੜੇ ਵੱਡੇ ਵੱਡੇ ਕਾਰਪੋਰੇਟ ਲੋਕ ਆ, ਉਹ ਇਹਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਤੇ ਅਸੀਂ ਕਿਉਂ ਉਹਨਾਂ ਨੂੰ ਬਚਾਈਏ? ਕਿਉਂਕਿ ਅੱਜ ਤੁਸੀਂ ਵੇਖਿਆ ਪਿਛਲੀ ਸਾਲ ਅਸੀਂ ਬਾਈ ਸਾਢੇ ਬਾਈ ਤੇਈ ਰੁਪਏ ਕਣਕ ਵੇਚੀ ਹੈ ਜੀ, ਤੇ ਅਡਾਨੀ ਸਿਰਫ ਪੰਜ ਸੱਤ ਦਸ ਪਰਸੈਂਟ ਹੀ ਕਣਕ ਖਰੀਦੀ ਆ। ਤੇ ਜਿਹੜਾ ਆਟਾ ਕਦੀ ਬਾਈ ਤੇਈ ਰੁਪਏ ਕਿਲੋ ਕਣਕ ਦਾ ਜਿਹੜਾ ਆਟਾ ਸੀ, ਸਤਾਈ ਅਠਾਈ ਰੁਪਏ ਵਿਕਦਾ ਹੁੰਦਾ ਸੀ, ਇਸ ਲਈ ਪਹਿਲੀ ਵਾਰ ਆਟਾ ਚਾਲੀ ਤੋਂ ਪੰਜਾਹ ਰੁਪਏ ਕਿਲੋ ਹੋ ਗਿਆ ਜੀ, ਕਿਉਂਕਿ ਅਡਾਨੀ ਕੋਲ ਥੋੜਾ ਜਿਹਾ ਜੇ ਥੋੜਾ ਹਿੱਸਾ ਗਿਆ ਜੀ ਕਣਕ ਦਾ, ਜੇ ਕੋਈ ਜ਼ਿਆਦਾ ਲੰਬਾ ਕਣਕ ਅਡਾਨੀ ਨੇ ਖਰੀਦੀ ਨਹੀਂ ਆ। ਆਉਣ ਵਾਲੇ ਸਮੇਂ ਤੇ ਜੇ ਪੂਰੀ ਕਣਕ ਅਡਾਨੀ ਕੋਲ ਚਲ ਜਾਵੇਗੀ, ਸਾਡਾ ਤੇ ਕਿਸਾਨ ਅਸੀਂ, ਸਾਡਾ ਗੁਜ਼ਾਰਾ ਹੋ ਜਾਵੇਗਾ। ਪਰ ਜਿਹੜੇ ਆਮ ਲੋਕ ਡੇਢ ਸੌ ਦੋ ਸੌ ਰੁਪਇਆ ਕਮਾਉਂਦੇ ਆ, ਮੇਰੇ ਖਿਆਲ ਨਾਲ ਉਹ ਪੰਜਾਹ ਰੁਪਏ, ਸੌ ਰੁਪਏ, ਦੋ ਸੌ ਰੁਪਏ ਕਿਲੋ ਆਟਾ ਖਰੀਦ ਕੇ ਖਾ ਨਹੀਂ ਸਕਦੇ ਜੀ। ਇਹਦਾ ਕਰਕੇ ਸਾਨੂੰ ਖਾਸ ਕਰਕੇ ਲੋੜ ਆ ਵੀ ਅਸੀਂ ਮੈਂ ਸਾਨੂੰ ਮਹਿਸੂਸ ਹੋਇਆ ਵੀ ਸਾਨੂੰ ਬਾਹਰ ਜਾਣ ਨਾਲੋਂ ਇੱਥੇ ਸੰਘਰਸ਼ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਜੀ, ਕਿਉਂਕਿ ਸਾਡੇ ਅਸਲੇ ਵੱਡੇ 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 ਲੀਡਰ ਆ, ਉਹ ਆਪਣਾ ਜੀਵਨ ਦਾਅ ਤੇ ਲਾ ਕੇ ਬੈਠੇ ਆ ਜੀ। ਤੇ ਸਾਡਾ ਜੀਵਨ ਜੇ ਅਸੀਂ ਦੋ ਮਹੀਨੇ ਛੇ ਮਹੀਨੇ ਇੱਥੇ ਸੰਘਰਸ਼ 'ਚ ਸ਼ਮੂਲੀਅਤ ਕਰ ਰਹੇ, ਸਾਡੀ ਕੋਈ ਬਹੁਤੀ ਵੱਡੀ ਅਹਿਮੀਅਤ ਹੈ ਨਹੀਂ ਆ। ਵੈਸੇ ਜਾਂ ਤੁਹਾਨੂੰ ਲੱਗ ਰਿਹਾ ਵੀ ਅਸੀਂ ਬੜਾ ਵੱਡਾ ਕੰਮ ਕਰੇ, ਵੱਡਾ ਕੰਮ ਨਹੀਂ, ਬਹੁਤ ਨਾਮ ਮੰਤਰ ਕੰਮ ਹੈ ਜੀ, ਜਿਹਦੇ 'ਚ dallewal ਸਾਡੇ ਨੂੰ ਬਹੁਤ ਵੱਡਾ ਕੰਮ ਕਰ ਰਿਹਾ ਜੀ।
Jagjit Singh Dallewal ਬਹੁਤ ਵੱਡਾ ਕੰਮ ਕਰ ਰਹੇ ਨੇ। ਬੱਚੇ ਸ਼ਾਮ ਨੂੰ ਫੋਨ ਕਰਦੇ ਹੋਣਗੇ, ਬਾਪੂ ਕੀ ਹਾਲ ਨੇ, ਮੋਰਚਾ ਕਿਵੇਂ ਚੱਲ ਰਿਹਾ, ਸਾਰਾ ਪੁੱਛਦੇ ਹੋਣੇ।
ਹਾਂ ਬਿਲਕੁਲ, ਜੋ ਪੁੱਛਦੇ ਆ ਜੀ ਵੀ ਹੁਣ ਕਿੱਥੋਂ ਤੱਕ ਪਹੁੰਚਿਆ, ਸਰਕਾਰ ਨਾਲ ਗੱਲ ਚੱਲੀ ਕਿ ਨਹੀਂ ਚੱਲੀ, ਤੇ ਇੱਦਾਂ ਦਾ ਮਾਹੌਲ ਬਣਦਾ ਜੀ। ਬੱਚੇ ਫੋਨ ਕਰਦੇ ਆ, ਫਿਰ ਆਖੀਦਾ ਜੀ ਅੱਜ ਤਾਂ ਚੱਲਦੀ ਨਹੀਂ ਹੈ ਜੀ। ਹਾਂਜੀ।
ਤਾਂ ਖਾਸ ਤੌਰ ਤੇ ਪਰਿਵਾਰ ਦੇਖ ਸਕਦੇ ਹੋ, ਇਹ ਪਰਿਵਾਰ ਜੋ ਕਹਿ ਸਕਦੇ ਆ ਇਸ ਸਮੇਂ ਮੋਰਚੇ ਦੇ ਵਿੱਚ ਸੇਵਾ ਕਰ ਰਿਹਾ। ਜੋ ਭਾਜੀ ਨੇ ਉਹ ਪਿਛਲੇ ਦੋ ਢਾਈ ਮਹੀਨਿਆਂ ਤੋਂ ਲਗਾਤਾਰ ਇੱਥੇ ਮੋਰਚੇ ਦੇ ਵਿੱਚ ਨੇ। ਜੋ ਮੈਮ ਨੇ ਉਹ ਵਿਦੇਸ਼ ਤੋਂ ਸਿੱਧਾ ਇੱਥੇ ਖਨੌਰੀ ਪਹੁੰਚੇ ਨੇ ਅਤੇ ਵਿਦੇਸ਼ ਦੇ ਵਿੱਚ ਜਾ ਕੇ ਵਿਦੇਸ਼ ਨੂੰ ਛੱਡਣਾ, ਇੱਕ ਜੀ ਨੇ ਵਿਦੇਸ਼ ਛੱਡ ਕੇ ਇੱਥੇ ਆਇਆ, ਇੱਕ ਜੀ ਜੋ ਟਿਕਟ ਕੈਂਸਲ ਕਰਕੇ ਆਪਦੀ ਇੱਥੇ ਆਇਆ ਕਿ ਜਿਸ ਦੀ ਟਿਕਟ ਹੋਈ ਹੋਈ ਸੀ ਵਿਦੇਸ਼ ਜਾਣ ਦੀ, ਪਰ ਉਹ ਕਹਿੰਦੇ ਵਿਦੇਸ਼ ਨਾਲੋਂ ਪਹਿਲਾਂ ਅਸੀਂ ਖਨੌਰੀ ਬਾਰਡਰ ਜਾਣਾ, ਅਤੇ ਇਸ ਖਨੌਰੀ ਬਾਰਡਰ ਤੇ ਆ ਕੇ ਜੋ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ ਅਤੇ ਆਪਣਾ ਬਣਦਾ ਯੋਗਦਾਨ ਇਸ ਸੇਵਾ ਦੇ ਵਿੱਚ ਪਾਇਆ ਜਾ ਰਿਹਾ ਹੈ। ਕੈਮਰਾ ਪਰਸਨ ਗੁਰਜੰਟ ਦੇ ਨਾਲ ਕਮਲਦੀਪ ਜੀ, ਮੀਡੀਆ, ਖਨੌਰੀ ਬਾਰਡਰ।